ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਭਗਾ ਦਿੰਦੇ ਆ, ਮਰਦ ਭਗਾ ਦਿੰਦੇ ਆ, ਮਰਦ ਭਗਾ।
ਆਪਾਂ ਕਰਦੇ ਬਾਅਦ।